ਕੀ ਗੱਲ ਹੋ ਗਈ ਬਾਈ? ਜਾ ਰਹਿਣ ਦੇ ਅੰਦਰ ਯਾਰ, ਐਡੀ ਕਿੱਡੀ ਗੱਲ ਹੈ ਦੱਸ ਹੈ। ਤੁਹਾਡੀ ਮਾਂ ਦੀ ਤੁਹਾਡੀ ਦੀ, ਹੁਣ ਸਾਨੂੰ ਨਹੀਂ ਅੰਦਰ ਵੜਨ ਦਿੰਦੇ ਓਏ। ਓ ਪੈਸੇ ਵਾਲਿਆ, ਓ ਪੈਸੇ ਵਾਲੇ ਓਏ, ਓ ਬਾਹਰ ਨਿਕਲ। ਤੁਹਾਡੀ ਮਾਂ ਦੀ ਤੁਹਾਡੀ ਦੀ। ਓਏ ਸੂਫੜੇ ਸਾਫ਼ ਕਰ ਦਿਆਂਗੇ, ਸੂਫੜੇ ਧੱਕਾਂਗੇ। ਸਾਨੂੰ ਅੰਦਰ ਵੜਨ ਤੋਂ ਰੋਕਦੇ ਨੇ। ਜਾਵਾਂਗੇ, ਜਾਵਾਂਗੇ, ਰੋਕ ਲਓਗੇ? ਓ ਬਾਈ, ਓ ਬਾਈ ਵਰਦੀ ਵਾਲਿਆ, ਗੱਲ ਸੁਣੀ ਬਾਈ। ਓ ਖੜੀ ਬਾਈ। ਬਾਈ ਤੂੰ ਤਾਂ ਸਾਡੇ ਜੀਆਂ ਯਾਰ, ਜਾ ਵੜ ਰਹਿਣ ਦੇ ਅੰਦਰ ਹੈ। ਸਾਡੇ ਖੇਤਾਂ ਦੀ ਛੱਲੀ ਆ ਤੁਹਾਡੀਆਂ ਦੁਕਾਨਾਂ ਜੀਆਂ ਤੇ ਦੋ ਦੋ ਸੌ ਨੂੰ ਵਿਕਦੀ ਐ। ਇਹ ਕਿਵੇਂ ਵਿਕਦੀ ਐ, ਬਸ ਆਹੀ ਦੇਖਣਾ ਹੈ। ਸਾਡੇ ਖੇਤਾਂ ਚੋਂ ਤਾਂ ਯਾਰ ਇਹ ਕੋਈ ਦੋ ਰੁਪਿਆਂ ਨੂੰ ਵੀ ਨਹੀਂ ਚੱਕਦਾ। ਜਾ ਵੜ ਰਹਿਣ ਦੇ ਬਾਈ ਬਣੇ ਯਾਰ ਅੰਦਰ ਹੈ। ਓ ਬਾਈ ਸੋਟੀ ਵਾਲਿਆ, ਗੱਲ ਸੁਣੀ ਬਾਈ ਓਏ। ਆ ਤੁਹਾਡੇ ਮਾਲਕਾਂ ਕੋਲੇ ਕਿਹੜਾ ਜਾਦੂ ਹੈ ਓਏ, ਵੀ ਸਾਡੀ ਮੱਕੀ ਦੀ ਛੱਲੀ ਦੇ ਦਾਣੇ ਓਏ ਤੁਸੀਂ ਸਾਨੂੰ ਹੀ ਦੋ ਦੋ ਸੌ ਨੂੰ ਵੇਚ ਦਿੰਦੇ ਹੋ ਹੈ ਬਾਈ ਓਏ। ਕੀ ਕਿਹਾ? ਮੇਰੇ ਕੱਪੜੇ ਪਾਟੇ ਐ ਹੈਂ? ਮੈਂ ਮਿੱਟੀ 'ਚ ਲਿਬੜਿਆ। ਓਏ ਮੂੰਹ ਸੰਭਾਲ ਕੇ ਗੱਲ ਕਰ। ਇਹ ਸਾਡੀ ਜ਼ਮੀਨ ਸੀ ਜਿਹਦੇ ਤੇਰੇ ਮਾਲਕਾਂ ਨੇ ਆਹ ਮਾਲ ਜਿਹਾ ਬਣਾਇਆ। ਸਾਨੂੰ ਰੋਕੋਗੇ ਹੁਣ? ਪਾਸੇ ਹੋ। ਖੜ ਤੇਰੇ ਰੱਖਦੇ ਦੀ। ਆਏ ਓਏ, ਖੜ ਤੇਰੀ ਸਰਕਾਰ ਦੀ। ਓ ਸਾਡੇ ਪੱਥਰਾਂ ਮੂਹਰੇ ਨਹੀਂ ਖੜਦੇ ਤੁਹਾਡੇ ਆਹ ਸੀਸੇ ਜੇ। ਓ ਸਾਨੂੰ ਰੋਕੋਗੇ ਹੁਣ? ਖੜ ਤੇਰੀ ਸਰਕਾਰ ਦੀ, ਤੇਰੀ ਲਾਇਆ ਫੇਰੇ ਤੇਰੀ ਸਰਕਾਰ ਨਾਲ। ਨਿਕਲੋ ਬਾਹਰ ਪੈਸੇ, ਨਿਕਲੋ, ਤੁਹਾਡੀ ਭੈਣ ਦੀ ਤੁਹਾਡੀ ਦੀ। ਨਿਕਲੋ ਬਾਹਰ ਓਏ, ਨਿਕਲੋ ਬਾਹਰ। ਅਸੀਂ ਲੜ ਤੁਹਾਡੀ।